ਪਠਾਨਕੋਟ ਦੇ ਨਾਲ ਲੱਗਦੇ ਸਰਹੱਦੀ ਇਲਾਕੇ ਬਮਿਆਲ ਦੇ ਨਾਲ ਦਰਿਆ ਦੇ ਵਿੱਚ ਕਾਫੀ ਪਾਣੀ ਵਧਣ ਕਰਕੇ ਲੋਕਾਂ ਨੂੰ ਕਰਨਾ ਪੈ ਰਿਹਾ ਭਾਰੀ ਮੁਸ਼ਕਿਲਾਂ ਦਾ ਸਾਹਮਣਾ। ਉੱਥੇ ਹੀ ਦੱਸ ਦੇਈਏ, ਦਰਿਆ ਦੇ ਵਿੱਚ ਕਾਫੀ ਪਾਣੀ ਆਉਣ ਤੋਂ ਬਾਅਦ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ, ਜਿਸ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਆ ਰਹੀਆਂ ਨੇ। ਅਗਰ ਇੱਦਾਂ ਹੀ ਬਰਸਾਤ ਹੁੰਦੀ ਰਹੀ ਤਾਂ ਕਿਸੇ ਵੇਲੇ ਵੀ ਵਾੜ ਦੀ ਸਥਿਤੀ ਬਣ ਸਕਦੀ ਹੈ, ਕਿਉਂਕਿ ਪਾਣੀ ਵਧਣ ਕਰਕੇ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਨਾਲ ਦੇ ਡੇਰਿਆਂ ਦੇ ਵਿੱਚ ਵੀ ਕਾਫੀ ਜ਼ਿਆਦਾ ਪਾਣੀ ਆ ਗਿਆ ਅਤੇ ਲੋਕਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਉੱਥੇ ਹੀ ਦੱਸੀਏ ਕਿ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜਨ ਕਰਕੇ ਲੋਕਾਂ ਦਾ ਕਾਫੀ ਸਮਾਨ ਖਰਾਬ ਹੋ ਗਿਆ ਅਤੇ ਹੜ੍ਹ ਵਰਗੀ ਸਥਿਤੀ ਬਣ ਚੁੱਕੀ ਹੈ, ਜਿਸ ਕਾਰਨ ਲੋਕ ਆਪਣੀ ਜਗ੍ਹਾ ਤੋਂ ਅੱਗੇ ਪਿੱਛੇ ਜਾਣ ਤੇ ਮਜਬੂਰ ਹੋ ਗਏ ਹਨ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਅਗਰ ਬਰਸਾਤ ਹੋਰ ਹੁੰਦੀ ਹੈ ਤਾਂ ਇਹ ਲੋਕ ਕਿੱਧਰ ਨੂੰ ਜਾਣਗੇ। ਦੇਖਣਾ ਹੁਣ ਇਹ ਹੋਏਗਾ ਕਿ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਜਾਂਦੇ ਹਨ।
ਪਾਣੀ, ਅਸੀਂ ਆਏ ਸੁੱਤੇ ਦੇ ਸੀ ਤੇ ਪਾਣੀ ਆਈ ਗਿਆ। ਦੇਖੋ, ਜਿਹੜੇ ਡੰਗਰਾਂ ਦਾ ਚਾਰਾ ਖਰਾਬ ਹੋਈ ਗਿਆ, ਬਰਬਾਦੀ ਮਾਲ ਬੱਸੇ ਦੀ, ਘਰੇਂ 'ਚ ਪਾਣੀ ਫਿਰਾ ਦਾ। 10 ਘਰ ਨੇ ਤੇ 12 ਗੱਡੀਆਂ ਆਂਦੀਆਂ ਨੇ ਵੋਟੇਂ ਵਾਰੀ। ਹੁਣ ਸਵੇਰ ਦਾ 4 ਵਜੇ ਦਾ ਪਾਣੀ ਆਇਆ ਦਾ, ਕੋਈ ਨਹੀਂ ਸਾਡੀ ਖਬਰਦਾਰੀ ਲੈਣ ਆਇਆ ਇੱਧਰ।
ਸਮਾਨ ਕਿੰਨਾ ਕੁ ਨੁਕਸਾਨ ਹੋਇਆ?
ਸਮਾਨ ਬਥੇਰਾ ਨੁਕਸਾਨ ਹੋਈ ਗਿਆ, ਅੰਦਰ ਪਾਣੀ ਵੜੀ ਗਿਆ, ਟੋਕੇ ਖਰਾਬ ਹੋਈ ਗਏ, ਮੋਟਰਾਂ ਖਰਾਬ ਹੋਈ ਗਈਆਂ ਜਿਹੜੀਆਂ ਲਾਈ ਦੀਆਂ ਘਰੇਂ ਵਾਸਤੇ। ਰਾਸ਼ਨ ਪਾਣੀ ਅੰਦਰ ਗਿੱਲਾ ਹੋਈ ਗਿਆ, ਜੋ ਵੀ ਹੈ, ਬੱਚੇ ਮੁਸ਼ਕਲ ਹੋਆ ਦੀ, ਕੋਈ ਰੋਟੀਆਂ ਨਹੀਂ ਪੱਕਾ ਦੀਆਂ, ਗੱਲ ਨਹੀਂ ਬਾਤ ਨਹੀਂ ਕੋਈ।
ਜੀ ਪਾਣੀ ਅਸੀਂ ਸਵੇਰ ਜਦੋਂ ਉੱਠੇ ਨਾ, ਸਵੇਰ ਉੱਠੇ ਤੇ ਪਾਣੀ ਉਸ ਵੇਲੇ ਨਹੀਂ ਹੈ, ਫਿਰ ਅਸੀਂ ਥੋੜਾ ਲੇਟੀਏ, ਬਾਰਿਸ਼ ਲੱਗੀ ਸੀ। ਉਹਦੇ ਬਾਅਦ ਚ ਜਦੋਂ ਪਾਣੀ ਦੇਖਿਆ, ਪਾਣੀ ਪੂਰਾ ਭਰ ਗਿਆ, ਸਾਰੇ ਘਰ ਦੇ ਵਿੱਚ ਪਾਣੀ, ਗੈਸ ਸਿਲੰਡਰ ਸਾਰੇ ਡੁੱਬੇ ਪਏ ਨੇ, ਰਾਸ਼ਨ ਪਾਣੀ ਸਾਰਾ ਬਰਬਾਦ ਹੋ ਗਿਆ ਕਮਰੇ 'ਚ। ਤੇ ਸਾਨੂੰ ਮੌਕਾ ਨਹੀਂ ਦਿੱਤਾ ਪਾਣੀ ਨੇ ਸਮਾਨ ਸਾਂਭਣ ਵਾਸਤੇ ਜੀ। ਤੇ ਮਰ ਕੇ ਅਸੀਂ ਆਪਣਾ ਸਰੀਰ ਕੱਢਿਆ ਆ, ਘਰ ਦੀ ਨੂੰ ਕੱਢਿਆ ਮੈਂ, ਫੈਮਿਲੀ ਨੂੰ ਕੱਢਿਆ ਬੜੀ ਮੁਸ਼ਕਲ।
ਕੀ ਮੰਗ ਕਰਦੇ ਹੋ ਇਸ ਵੇਲੇ?
ਮੰਗ ਜੀ ਦੇਖੋ ਜੀ, ਇਹ ਹੁਣ ਸਰਕਾਰਾਂ ਨੇ ਮੰਗ ਕਰਨੀ ਹੈ, ਜੋ ਸਾਡਾ ਨੁਕਸਾਨ ਹੋਇਆ ਮੌਕਾ ਦੇਖ ਸਕਦੇ ਨੇ। ਤੇ ਦੋ ਸਪਰ ਨੇ ਉੱਤੇ ਸਾਡੇ ਬਣਨੇ ਚਾਹੀਦੇ। ਹੁਣ ਵੀ ਇਹ ਗੱਲ ਹੋਣ ਡਈ ਸੀ ਉੱਥੇ ਸਰਪੰਚ ਸਾਹਿਬ ਹੁੰਦੇ ਕੋਲ ਅਸੀਂ ਗਏ ਦੇ ਸੀ, ਜਦੋਂ ਆਏ ਦੇ ਸੀ ਆਪਣੇ ਮੰਤਰੀ ਸਾਹਿਬ, ਅਸੀਂ ਆਖਿਆ ਜੀ ਉੱਤੋਂ ਦਾ ਸਪਰ ਵੱਜਣ, ਜਦੋਂ ਵੀ ਹਰ ਵਾਰੀ ਬਰਸਾਤ ਆਉਂਦੀ ਹੈ, ਹਰ ਵਾਰੀ ਪਾਣੀ ਤਰਦਾ ਆ। ਤੇ ਹੁਣ ਸਾਡੀ ਖੇਤੀਬਾੜੀ ਇੱਥੇ, ਅਸੀਂ ਪਿੰਡੋਂ ਇੱਥੇ ਆ ਗਏ ਦੇ ਆ, ਨਹੀਂ ਤੇ ਮੌਕਾ ਦੇਖਿਆ ਜਾਏ, ਮੇਰਾ ਕਮਰਾ ਪੂਰਾ ਸਮਾਨ ਨਾਲ ਭਰਿਆ, ਰਾਸ਼ਨ, ਇੱਕ ਡਰਮ ਇਹਦਾ ਕਣਕ ਦਾ ਭਰਿਆ ਦਾ, ਸਿਲੰਡਰ, ਖਾਣ ਪੀਣ ਦਾ ਰਾਸ਼ਨ ਹੈ, ਰਾਹਣ ਬਾਹਣ ਦਾ ਸਭ। ਤੇ ਬੱਚੇ ਕੱਢਣਾ, ਗੁੜੀਆ ਸੀ, ਉਹਨੂੰ ਕੱਢ ਦਿੱਤਾ ਅਸੀਂ, ਤਾਂ ਅਸੀਂ ਦੋਨੋਂ ਜੀ ਉਦਾਂ ਹੀ ਸਵੇਰ ਦੇ ਖੜੇ ਹਾਂ ਜੀ, ਭੁੱਖੇ ਤ੍ਰਿਹਾਏ, ਕੁਛ ਨੇ ਸਾਡੀ ਕੋਈ ਖਬਰ ਨਹੀਂ ਲਈ ਕੋਈ ਕਿਸੇ ਨੇ।
ਮੈਂ ਮਾਸਟਰ ਰਾਣਾ ਜੀ, ਪਿੰਡ ਅਨਿਆਲ, ਬਲਾਕ ਬਮਿਆਲ। ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਇਹ ਬਰਸਾਤ ਦੀ ਜਿਹੜੇ ਪਹਿਲਾ ਫਲੱਡ ਜਿਹੜਾ ਸਾਡੇ ਜਲਾਲੀਆ ਦਰਿਆ ਦੇ ਵਿੱਚ ਪਿਆ ਤੇ ਇਹਦੇ ਵਿੱਚ ਕਿਸਾਨਾਂ ਦਾ ਕਾਫੀ ਨੁਕਸਾਨ ਹੈ। ਚਾਰੋਂ ਤਰਫ ਪਾਣੀ ਪਾਣੀ ਹੈ। ਜਿਹੜਾ ਆਪਣਾ ਪੋਲਟਰੀ ਫਾਰਮ ਜਿਹੜਾ ਉਹ ਵੀ ਡੁੱਬਿਆ ਪਿਆ। ਜਿਹੜੇ ਗੁੱਜਰ ਬਰਾਦਰੀ ਲੋਕ ਬੈਠੇ ਸੀਗੇ, ਉਹਨਾਂ ਨੂੰ ਵੀ ਉੱਥੋਂ ਪਲਾਇਨ ਕਰਨਾ ਪਿਆ। ਤਾਂ ਕਿ ਸਰਕਾਰ ਜਿਹੜਾ ਇਹ ਇਸ ਪਾਸੇ ਧਿਆਨ ਕਰੇ ਤੇ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਉਹਦੇ ਬਾਰੇ ਮੁਆਵਜ਼ਾ ਦੇ।
ਤੇ ਇਹ ਜਿਹੜੀ ਪਾਣੀ ਜਿਹੜਾ ਚਾਰੋਂ ਤਰਫ ਪਾਣੀ ਪਾਣੀ ਹੀ ਦਿਖਾਈ ਦੇ ਰਿਹਾ ਮਤਲਬ।
ਮੇਰਾ ਨਾਮ ਸੁਸ਼ਾਂਤ ਜੀ।
ਤੇ ਰਾਤ ਨੂੰ ਗਿਲਾਲੀ ਦਰਿਆ ਦੇ ਵਿੱਚ ਹੜ੍ਹ ਦੀ ਸਥਿਤੀ ਬਣੀ ਹੈ, ਕੀ ਹਾਲਾਤ ਰਹੇ ਨੇ?
ਹਾਲਾਤ ਜੀ ਤੁਹਾਡੇ ਸਾਹਮਣੇ ਹੀ ਆ ਜੀ, ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਤੇ ਬੱਚੇ ਪਿੱਛੇ ਦੇਖ ਸਕਦੇ ਹੋ ਤੁਸੀਂ, ਬੱਚੇ ਨਹੀਂ ਜਾ ਰਹੇ ਸਕੂਲ, ਬੱਚਿਆਂ ਦੀ ਪੜ੍ਹਾਈ 'ਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਕੁਝ ਘਰ ਵੀ ਡੁੱਬਣ ਦਾ ਸਮਾਚਾਰ ਆਇਆ ਜੀ।
ਹਾਂਜੀ ਹਾਂਜੀ, ਤਿੰਨ ਚਾਰ ਘਰ ਨੇ।
ਤੇ ਕੀ ਕਹੋਗੇ ਉਹਨਾਂ ਦੇ ਲਈ?
ਬਸ ਇਹੀ ਕਹਿਣਾ ਚਾਹੁੰਦਾ ਹੈ ਕਿ ਜੀ ਉਹਨਾਂ ਨੂੰ ਸ਼ੈਲਟਰ ਦਿੱਤਾ ਜਾਵੇ, ਕਿਉਂਕਿ ਤੁਹਾਨੂੰ ਪਤਾ ਜਦੋਂ ਪਾਣੀ ਆਉਂਦਾ ਫਿਰ ਆਵਾਜਾਈ ਬੰਦ ਹੋ ਜਾਂਦੀ ਹੈ ਤੇ ਲੋਕਾਂ ਦਾ ਜਿਹੜਾ ਖਾਣੇ ਦਾ ਸਮਾਨ ਹੈ, ਜੋ ਵੀ ਹੈ, ਬਾਜ਼ਾਰ ਤੋਂ ਲਿਆਉਣਾ ਹੁੰਦਾ ਹੈ ਤੇ ਉਹਦੀ ਦਿੱਕਤ ਹੁੰਦੀ ਹੈ। ਸੋ ਮੈਂ ਤੁਹਾਨੂੰ ਉਹੀ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜੀ ਸਾਡਾ ਸੋਲਿਊਸ਼ਨ ਕੀਤਾ ਜਾਵੇ, ਜੋ ਸਾਡੇ ਦਰਿਆ ਦੇ ਕੰਢੇ ਲੋਕ ਰਹਿੰਦੇ ਨੇ, ਉਹਨਾਂ ਨੂੰ ਸ਼ੈਲਟਰ ਦਿੱਤਾ ਜਾਵੇ। ਧੰਨਵਾਦ।